ਉਹ ਜਦੋਂ ਆਪਾਂ ਸੰਸਾਰ ਦੀ ਰੋਟੀ ਖਾਂਦੇ, ਉਹ ਤਾਂ ਖਾ ਲਈ, ਫੇਰ ਦੁਪਹਿਰੇ ਖਾ ਲਈ, ਸ਼ਾਮ ਨੂੰ ਫੇਰ ਖਾ ਲਈ। ਜਿਹੜੀ ਆਪਾਂ ਇਹ ਵਚਨਾਂ ਨਾਲ ਰੱਜਦੇ ਹੈ, ਇਹ ਸੱਚਮੁੱਚ ਆਪਣੇ ਅੰਦਰ ਵੜ ਜਾਂਦਾ। ਹਾਲੇਲੂਇਆ। ਤਿਹਾਇਆ ਕਹਿੰਦਾ, ਜਿਹੜਾ ਤਿਹਾਇਆ ਪ੍ਰਭੂ ਕਹਿੰਦਾ ਮੇਰੇ ਕੋਲ ਆਓ, ਮੈਂ ਉਹਨੂੰ ਰਜਾਵਾਂਗਾ। ਹਾਲੇਲੂਇਆ। ਤੇਰਾ ਪਰਮੇਸ਼ਰ ਦਿੰਦਾ, ਸਵਰਗੋਂ ਰੋਟੀ ਦਿੰਦਾ ਹੈ। ਵਚਨ ਕੀ ਹੈ? ਰੋਟੀ ਹੈ ਆਪਣੀ, ਇਹ ਆਪਣੀ ਆਤਮਾ ਦੀ ਖੁਰਾਕ ਹੈ। ਹਾਲੇਲੂਇਆ। ਉਹ ਜਿਹੜਾ ਆਪਾਂ ਖਾਂਦੇ ਉਹ ਆਪਣੀ ਸਰੀਰਕ ਦੀ ਖੁਰਾਕ ਹੈ, ਇਹ ਆਪਣੀ ਆਤਮਾ ਦੀ ਖੁਰਾਕ ਹੈ ਵਚਨ ਜਿਹੜਾ। ਹਾਲੇਲੂਇਆ। ਕਹਿੰਦਾ ਹੁਣ ਉਹਦੀ ਜਿਹੜਾ ਸਾਮਰਥ ਹੈ ਕਿ ਜੋ ਕੁਝ ਅਸੀਂ ਮੰਗਦੇ ਜਾਂ ਸੋਚਦੇ ਹਾਂ ਉਸ ਨਾਲੋਂ ਅੱਤ ਵਧੀਆ ਕਰ ਸਕਦਾ ਹੈ, ਉਸ ਸਾਮਰਥ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਹੈ। ਹਾਲੇਲੂਇਆ। ਕੌਣ ਦਿੰਦਾ ਵਾ? ਕਹਿੰਦਾ ਜੋ ਆਪਾਂ ਸੋਚਦੇ, ਜੋ ਮੰਗਦੇ, ਉਸ ਤੋਂ ਕੀ ਕਰਦਾ ਉਹ? ਵੱਧ ਕੇ, ਵੱਧ ਕੇ ਦਿੰਦਾ ਵਾ। ਹਾਲੇਲੂਇਆ। ਆਪਾਂ ਕੁਛ ਵੀ ਸੋਚੀਏ, ਪਰਮੇਸ਼ਰ ਨੂੰ ਪਤਾ ਵੈ, ਉਹ ਵੱਧ ਕੇ ਦਿੰਦਾ ਵੈ। ਜਦੋਂ ਉਹਦੀ ਸਾਮਰਥ ਆਪਣੇ 'ਤੇ ਆ ਜਾਂਦੀ ਹੈ, ਉਹਦਾ ਹੱਥ ਆਉਂਦਾ, ਜਲਾਲੀ ਹੱਥ ਆ ਜਾਂਦਾ ਵੈ, ਅਤੇ ਲੋੜਾਂ ਤਾਂ ਪੂਰੀਆਂ ਮਿੰਟ ਵਿੱਚ ਹੀ ਕਰ ਦਿੰਦਾ। ਹਾਲੇਲੂਇਆ। ਪਹਿਲਾਂ ਆਪਾਂ ਕੀ ਮੰਗਣਾ? ਤੰਦਰੁਸਤੀ ਮੰਗਣੀ ਹੈ ਪਰਮੇਸ਼ਰ ਤੋਂ। ਹਾਲੇਲੂਇਆ। ਜੇ ਆਪਣੇ ਕੋਲ ਤੰਦਰੁਸਤੀ ਤਾਂ ਆਪਣੇ ਕੋਲ ਸਭ ਕੁਛ ਹੀ ਹੈ। ਆਪਾਂ ਨੂੰ ਪਰਮੇਸ਼ਰ ਨੇ ਦੇ ਤਾਂ ਸਭ ਕੁਛ ਹੀ ਦੇਣਾ। ਤੰਦਰੁਸਤੀ ਵੱਡੀ ਚੀਜ਼ ਹੈ। ਹਾਲੇਲੂਇਆ। ਇਹਦੇ ਨਾਲ ਆਪਾਂ ਕੰਮ ਵੀ ਕਰ ਲਾਂਗੇ, ਤਾਕਤ ਵੀ ਪਾਉਂਦਾ। ਜੇ ਪੈ ਹੀ ਗਏ ਤਾਂ ਫਿਰ ਆਪਾਂ ਕੰਮ ਕਾਹਦਾ ਕਰਨਾ ਵਾ? ਹਾਲੇਲੂਇਆ। ਪਹਿਲਾਂ ਤੰਦਰੁਸਤੀ ਪਰਮੇਸ਼ਰ ਤੋਂ ਮੰਗਿਆ ਕਰੋ। ਉਹ ਕਹਿੰਦਾ ਤੁਸੀਂ ਪਹਿਲਾਂ ਕੀ ਕਹਿੰਦਾ ਪ੍ਰਭੂ? ਕਹਿੰਦਾ ਪਹਿਲਾਂ ਤੁਸੀਂ ਮੇਰੇ ਧਰਮ ਦੀ ਖੋਜ ਕਰੋ, ਬਰਕਤਾਂ ਤਾਂ ਤੇਰੇ ਪਿੱਛੇ ਪੈ ਕੇ ਤੈਨੂੰ ਮਿਲਣਗੀਆਂ। ਹਾਲੇਲੂਇਆ। ਉਹ ਮਿਲਣਗੀਆਂ ਜੋ ਆਪਣੇ ਲਈ ਰੱਖੀਆਂ, ਉਹ ਦੇਣੀਆਂ ਹੀ ਦੇਣੀਆਂ ਉਹਨੇ, ਕਿਸੇ ਨੂੰ ਹੋਰ ਨਹੀਂ ਦੇਣੀ, ਜਿਹਨੂੰ ਦੇਣੀਆਂ ਉਸੇ ਨੂੰ ਦੇਣੀਆਂ ਉਹਨੇ। ਹਾਲੇਲੂਇਆ। ਆਪਾਂ ਉਹਦਾ ਕੀ ਕਰਨਾ ਵੈ? ਧਰਮ ਦੀ ਖੋਜ ਕਰਨੀ ਹੈ, ਪਰਮੇਸ਼ਰ ਨੂੰ ਪੁਕਾਰਨਾ ਵਾ, ਪਾਕ ਰੂਹ ਨੂੰ ਅੰਦਰ ਲੈ ਕੇ ਆਪਦੇ ਆਉਣਾ। ਹਾਲੇਲੂਇਆ। ਸੱਚਮੁੱਚ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੈ, ਚਿੰਤਾ ਨਹੀਂ ਕੋਈ ਵੀ ਚੀਜ਼ ਦੀ ਕਰਨੀ। ਚਿੰਤਾ ਪਰਮੇਸ਼ਰ ਕਹਿੰਦਾ ਮੈਂ ਹੈਗਾ ਤੁਹਾਡੀ ਚਿੰਤਾ ਕਰਨ ਵਾਲਾ। ਹਾਲੇਲੂਇਆ। ਇੱਕ ਪਾਸੇ ਤਾਂ ਆਪਾਂ ਕਹਿ ਦਿੰਦੇ ਪਰਮੇਸ਼ਰ ਜੀ ਮੈਂ ਤੇਰੇ 'ਤੇ ਆਪਦੀ ਚਿੰਤਾ ਛੱਡਤੀ, ਤੂੰ ਹੀ ਕਰੀ। ਜੇ ਛੱਡਤੀ ਤਾਂ ਛੱਡ ਦਿਆ ਕਰੋ। ਹਾਲੇਲੂਇਆ। ਅਤੇ ਫਿਰ ਆਪਾਂ ਚਿੰਤਾ ਲੈ ਲੈਂਦੇ, ਮੇਰੀ ਧੀ ਦੀ, ਮੇਰੇ ਪੁੱਤ ਦੀ, ਮੇਰੀ ਕਮਾਈ ਦੀ, ਮੇਰੀ ਦੀ। ਨਹੀਂ, ਚਿੰਤਾ ਕਿਸੇ ਦੀ ਵੀ ਨਹੀਂ ਕਰਨੀ। ਹਾਲੇਲੂਇਆ। ਛੱਡ ਦਿਆ ਕਰੋ ਉਹਦੇ 'ਤੇ, ਬਹਿ ਜਿਆ ਕਰੋ ਉਹਦੇ ਅੱਗੇ ਗੋਡੇ ਨਵਾ ਕੇ, ਉਹ ਆਪੇ ਕਰੂਗਾ। ਉਹਨੂੰ ਹਰ ਇੱਕ ਦਾ ਫਿਕਰ ਹੈ। ਹਾਂ, ਆਪਾਂ ਨੂੰ ਆਪਣੇ ਪਰਿਵਾਰ ਦਾ ਫਿਕਰ ਹੈ ਅਤੇ ਉਹਨੂੰ ਸਭ ਦਾ ਹੀ ਫਿਕਰ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਚਿੰਤਾ ਕੋਈ ਵੀ ਨਹੀਂ ਕਰਨੀ। ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਮੈਨੂੰ ਪਤਾ ਵੈ ਤੂੰ ਬਾਦਸ਼ਾਹ ਦਾ ਬਾਦਸ਼ਾਹ ਵੈਂ, ਤੈਥੋਂ ਸਾਰੇ ਮੰਗਦੇ, ਰਾਜੇ ਵੀ ਉਸੇ ਤੋਂ ਹੀ ਮੰਗਦੇ ਆ। ਹਾਲੇਲੂਇਆ। ਜਿਹੜੇ ਰਾਜੇ ਦਿੰਦੇ ਆਪਾਂ ਨੂੰ, ਕਹਿੰਦੇ ਨੇ ਕਈਆਂ ਰਾਜਿਆਂ ਦੇ ਘਰੇ ਜਾਈ ਉਹ ਦਿੰਦੇ ਆ, ਰਾਜੇ ਵੀ ਉਹ ਤੋਂ ਹੀ ਮੰਗਦੇ ਆ। ਹਾਲੇਲੂਇਆ। ਉਹ ਮੰਗ ਕੇ ਉਹ ਤੋਂ ਫੇਰ ਗਾਂਹ ਵੰਡਦੇ, ਆਪਾਂ ਨੂੰ ਤਾਂ ਸਿੱਧਾ ਹੀ ਆਪਾਂ ਨੂੰ ਦੇਣ ਵਾਲਾ ਬਣਿਆ ਮਿਲਿਆ ਵੇ। ਹਾਲੇਲੂਇਆ। ਆਪਾਂ ਸੱਚਮੁੱਚ ਉਹਦਾ ਲੜ ਨਹੀਂ ਛੱਡਣਾ ਗਾ, ਉਹਦੇ ਟਾਈਮ ਨਾਲ ਆ ਕੇ ਉਹਦੇ ਅੱਗੇ ਬਹਿਣਾ ਹੀ ਬਹਿਣਾ ਵਾ। ਹਾਲੇਲੂਇਆ। ਜੇ ਸੱਤਵਾਂ ਦਿਨ ਦਿੱਤਾ ਤਾਂ ਪਰਮੇਸ਼ਰ ਨੂੰ ਦੇਣਾ ਹੀ ਦੇਣਾ ਵਾ। ਹਾਲੇਲੂਇਆ।
ਕਹਿੰਦਾ ਕਲੀਸਿਆ ਵਿੱਚ ਅਤੇ ਮਸੀਹ ਯੀਸ਼ੂ ਵਿੱਚ ਸਾਰੀਆਂ ਪੀੜ੍ਹੀਆਂ ਤੀਕਰ ਜੁਗੋ ਜੁਗ ਉਸ ਦੀ ਵਡਿਆਈ ਹੋਵੇ। ਆਮੀਨ, ਹਾਲੇਲੂਇਆ। ਕਿਹਦੀ ਵਡਿਆਈ ਕਰਨੀ ਆਪਾਂ?
ਪਰਮੇਸ਼ਰ ਜੀ।
ਪਰਮੇਸ਼ਰ ਦੀ। ਆਪਾਂ ਹੁਣ ਕਿਹਦੀ ਵਡਿਆਈ ਕੀਤੀ ਹੈ? ਪਰਮੇਸ਼ਰ ਦੀ ਕੀਤੀ ਹੈ। ਹਾਲੇਲੂਇਆ।
ਹਾਲੇ
ਫਿਰ ਆਪਾਂ ਕਹਿ ਦਿੰਦੇ ਸਾਨੂੰ ਬਰਕਤਾਂ ਨਹੀਂ ਮਿਲਦੀਆਂ। ਮੈਂ ਵਾਰ-ਵਾਰ ਕਹਿੰਦੀ ਸੱਤਵਾਂ ਦਿਨ ਪ੍ਰਭੂ ਨੂੰ ਦੇਣਾ ਹੀ ਦੇਣਾ। ਹਾਲੇਲੂਇਆ।
ਹਾਲੇਲੂਇਆ।
ਕਿੰਨੇ ਕੁ ਆਪਾਂ ਜਾਏ ਆ, ਫਿਰ ਇੱਥੋਂ ਪਰਮੇਸ਼ਰ ਫਿਰ ਕਹਿ ਦਿੰਦਾ ਵਾ ਤੂੰ ਬੋਲੀ ਚੱਲ, ਤੂੰ ਉਹਨਾਂ ਲਈ ਪ੍ਰਾਰਥਨਾ ਕਰੀ ਚੱਲ, ਸੁਣਨੀਆਂ ਤਾਂ ਪਰਮੇਸ਼ਰ ਨਹੀਂ ਹੈ। Hallelujah, hallelujah. ਆਪਾਂ ਜਦੋਂ ਕਿਸੇ ਲਈ ਪ੍ਰਾਰਥਨਾ ਕਰਦੇ ਸਾਡੇ 'ਤੇ ਵੀ ਬੋਝ ਆਉਂਦੇ ਆ, ਆਉਂਦੇ ਆ ਕਿ ਨਹੀਂ ਆਉਂਦੇ?
ਆਉਂਦੇ ਆ ਜੀ, ਆਉਂਦੇ ਆ ਜੀ।
ਆਉਂਦੇ ਆ। ਤੁਸੀਂ ਇੱਕ ਦੇ ਕਿਸੇ ਲਈ ਪ੍ਰਾਰਥਨਾ ਕਰਕੇ ਤੁਹਾਡੇ 'ਤੇ ਵੀ ਬੋਝ ਆ ਜਾਂਦਾ। ਹਾਲੇਲੂਇਆ। ਅਤੇ ਸਾਡੇ 'ਤੇ ਵੀ ਆਉਂਦੇ ਜਦੋਂ ਉਹਨਾਂ ਲਈ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ। ਮੈਂ ਪਿਛਲੀ ਵਾਰ ਕਿਹਾ ਸੀ 7 ਦਿਨ 7 ਵਾਰੀ ਤੁਸੀਂ ਸਭ ਤੋਂ ਪਹਿਲਾਂ ਆ ਕੇ ਫਿਰ ਸੱਤਵਾਂ ਦਿਨ ਪਰਮੇਸ਼ਰ ਨੂੰ ਦੇ ਕੇ ਦੇਖੋ, ਪਰ ਕੌਣ ਮੰਨਦਾ ਵਾ? ਹਾਲੇਲੂਇਆ। ਉਹ ਜਾਣਨ ਤੇ ਪਰਮੇਸ਼ਰ ਜਾਣੇ। ਹਾਲੇਲੂਇਆ। ਅਸੀਂ ਤਾਂ ਸੇਵਾ ਲੱਗੀ ਆ, ਪਰਮੇਸ਼ਰ ਕਰਾਈ ਜਾਂਦਾ ਤੇ ਅਸੀਂ ਕਰਨੀ ਕਰਨੀ ਹੈ। ਹਾਲੇਲੂਇਆ, ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਮਿਸ ਨਹੀਂ ਕਰਨਾ, ਸੱਤਵਾਂ ਦਿਨ ਤਾਂ ਦੇਣਾ ਹੀ ਦੇਣਾ ਪਰਮੇਸ਼ਰ ਨੂੰ, ਕੁਛ ਹੋਈ ਜਾਵੇ। ਜੇ ਆਪਾਂ ਸੱਚਮੁੱਚ ਪਰਮੇਸ਼ਰ ਤੋਂ ਬਰਕਤਾਂ ਲੈਣੀਆਂ ਤਾਂ, ਨਹੀਂ ਤਾਂ ਫਿਰ ਜਿਵੇਂ ਲੱਤਾਂ ਘੜੀਸਦੇ ਫਿਰਦੇ ਆ ਗਏ ਉੱਠ ਗਏ, ਆ ਗਏ ਉੱਠ ਗਏ, ਫਿਰ ਉੱਥੇ ਕੋਈ ਫਾਇਦਾ ਨਹੀਂ। ਹਾਲੇਲੂਇਆ। ਜੇ ਜੀਵਨ ਦਿੱਤਾ ਪਰਮੇਸ਼ਰ ਤਾਂ ਖੁਸ਼ ਹੋ ਕੇ ਦੇ ਦਿਆ ਕਰੋ। ਫਿਰ ਜੇ ਬਾਹਲਾ ਉਹਨੇ ਕਰੋਪ ਉਹਦਾ ਹੋ ਗਿਆ ਤਾਂ ਫਿਰ ਵੀ ਤਾਂ ਉਹਦੇ ਅੱਗੇ ਆ ਕੇ ਗੋਡੇ ਨਵਾਉਣੇ ਪੈਣੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਤੰਦਰੁਸਤੀ ਪਰਮੇਸ਼ਰ ਨੇ ਦਿੱਤੀ ਹੈ। ਵੇਖੋ, ਇੱਕ ਮੈਂ ਪਾਸਟਰ ਦੀ ਸੁਣੀ, ਉਹਦੇ ਨਾ ਉਹਦੇ ਹੱਥ ਆ ਨਾ ਉਹਦੇ ਬਾਹਾਂ, ਉਹ ਪ੍ਰਚਾਰ ਕਰਦਾ। ਹਾਲੇਲੂਇਆ। ਉਹਨੂੰ ਪਰਮੇਸ਼ਰ ਨੇ ਚੁਣਿਆ। ਉਹ ਆਪ ਦਾ ਤਾਂ ਚੱਲ ਵਿਚਾਰਾ ਜਿਹੋ ਜਿਹਾ ਹੈਗਾ ਹੈਗਾ ਵੈ, ਉਹਦੇ ਵੀ ਅੰਦਰ ਪਰਮੇਸ਼ਰ ਨੇ ਪਾਇਆ ਵੀ ਤੈਨੂੰ ਕੋਈ ਚੰਗਾ ਨਹੀਂ ਸਮਝਦਾ, ਤੂੰ ਹੋਰ ਪ੍ਰਚਾਰ ਕਰ। ਹਾਲੇਲੂਇਆ। ਉਹ ਬਿਨਾਂ ਹੱਥਾਂ ਬਾਹਾਂ ਤੋਂ, ਉਹਦੇ ਮਾਪਿਆਂ ਨੇ ਵੀ ਉਹਨੂੰ ਤਿਆਗਤਾ ਸੀ ਛੋਟੇ ਹੁੰਦੇ ਨੂੰ। ਹਾਲੇਲੂਇਆ। ਪਰਮੇਸ਼ਰ ਉਹਨੂੰ ਕਿੱਥੋਂ ਚੁਣਿਆ, ਉਹ ਕਿੰਨੀ ਦੁਨੀਆ ਬਚਾਉਂਦਾ ਵੈ, ਕਿੰਨਾ ਉਹ ਪ੍ਰਚਾਰ ਕਰਦਾ, ਕਿੰਨੀਆਂ ਰੂਹਾਂ ਉਹਦੇ ਤੋਂ ਹੱਥੋਂ ਚੰਗੀਆਂ ਹੁੰਦੀਆਂ। ਹਾਲੇਲੂਇਆ। ਅਤੇ ਆਪਣੇ ਤਾਂ ਸਾਰੇ ਅੰਗ ਪਰਮੇਸ਼ਰ ਨੇ ਲਾਏ ਆ, ਲਾਏ ਆ ਕਿ ਨਹੀਂ ਲਾਏ?
ਲਾਇਆ ਜੀ।
ਪੈਰ ਵੀ ਦਿੱਤੇ ਆ ਵੀ ਤੂੰ ਜਾ ਤੁਰ ਕੇ। ਹਾਲੇਲੂਇਆ। ਅਤੇ ਜੇ ਨਾ ਹੁੰਦੇ ਫਿਰ ਆਪਾਂ ਕਿਹਦੀਆਂ ਮਿੰਨਤਾਂ ਕਰਦੇ, ਆਪਾਂ ਨੂੰ ਕੋਈ ਲੈ ਕੇ ਆਉਂਦਾ? ਨਹੀਂ ਸੀ ਲਿਆਉਣਾ।
ਨਹੀਂ ਆਉਂਦਾ।
ਹਾਲੇਲੂਇਆ। ਉਹਨੇ ਹੱਥ ਵੀ ਦਿੱਤੇ, ਉਹਨੇ ਮੂੰਹ ਵੀ ਦਿੱਤਾ, ਅੱਖਾਂ ਵੀ ਦਿੱਤੇ, ਸਾਰਾ ਕੁਛ ਹੀ ਦਿੱਤਾ ਪਰਮੇਸ਼ਰ ਨੇ, ਅਤੇ ਆਪਾਂ ਉਹਦੀ ਮਹਿਮਾ ਨਹੀਂ ਕਰ ਸਕਦੇ।
ਦਿੱਤਾ ਜੀ।
ਹਾਲੇਲੂਇਆ। ਇਸ ਤਰ੍ਹਾਂ ਕਰਕੇ ਨਹੀਂ ਪਰਮੇਸ਼ਰ ਨੂੰ ਧੋਖਾ ਨਹੀਂ ਦੇਣਾ ਗਾ। ਜਦੋਂ ਆਪਾਂ ਸੱਚਮੁੱਚ ਪਰਮੇਸ਼ਰ ਦੇ ਅੱਗੇ ਆ ਕੇ ਨਹੀਂ ਬਹਿੰਦੇ, ਇੱਕ ਬੰਦਗੀ ਮਿਸ ਕਰਦੇ ਆ, ਪਰਮੇਸ਼ਰ ਨੂੰ ਧੋਖਾ ਦਿੰਦੇ, ਸਾਡਾ ਨਹੀਂ ਕੋਈ ਨੁਕਸਾਨ ਹੁੰਦਾ। ਹਾਲੇਲੂਇਆ।